ਮੇਰੀ ਕਮਿਊਨਿਟੀ ਸਿਕ ਕਮਿਊਨਿਟੀ ਨੇ ਪ੍ਰੋਟੈਸਟ ਕਰਨਾ ਸ਼ੁਰੂ ਕੀਤਾ ਕਿ ਹਨੀ ਸਿੰਘ ਨਹੀਂ ਆਏਗਾ ਇਹ ਗੰਦੇ ਗਾਣੇ ਬਣਾਤਾ ਮੈਂ ਰਹੂ ساری ਰਾਤ ਇਨ ਦ ਬਾਰ ਦਾ ਰੂਪੀਨ ਲਗਾਤਾਰ ਕਿਹਦਾ ਬਾਇਰ ਸਜੂ ਮੈਂ ਕਮੈਂਗੀ ਨਸਲ ਵਿੱਚ ਗੁਸਾ ਦੂੰਗਾ ਉਤਕਾ ਕਿ ਮੈਂ ਪੰਜਾਬੀਆਂ ਦੀਆਂ ਨਸਲਾਂ ਦੇ ਅੰਦਰ ਨਸ਼ਾ ਭਰ ਦੂੰਗਾ ਗੁੱਸੇ ਦੇ ਵਿੱਚ ਜ਼ਹਿਰ ਦੇ ਵਿੱਚ ਇੰਟਰਵਿਊ ਦੇ ਦੌਰਾਨ ਉਹ ਕਹਿ ਰਿਹਾ ਜਿਹੜਾ ਬੰਤਾ ਰਾਗ ਦੀ ਸਮਝ ਰੱਖਦਾ ਨਾ ਉਹ ਬੰਦਾ ਕਲਾਕਾਰ ਹੋ ਸਕਦਾ ਉਹ ਗੀਤਕਾਰ ਸੰਗੀਤਕਾਰ ਹੋ ਸਕਦਾ ਆ ਇਹ ਤਾਂ ਇੱਕ ਮੰਦਬੁੱਧੀ ਬੰਦਾ ਆ ਮੇਰਾ ਉਹਨੂੰ ਗਾਇਕ ਕਹਿਣ ਨੂੰ ਦਿਲ ਨਹੀਂ ਕਰਦਾ ਸਿੱਖ ਕਹਿ ਰਿਹਾ ਤੇ ਮੇਰੀ ਕਮਿਊਨਿਟੀ ਯਾਦ ਰੱਖਿਓ ਸਿੱਖਾਂ ਵਿੱਚ ਨਸ਼ੇਰਾ ਸੇਵਨ ਕਰਨ ਦੀ ਬਿਲਕੁਲ ਮਨਾਹੀ ਆ ਬੱਕ ਦੀ ਦਾਰੂ ਵੀ ਆ ਬੱਕ ਦਾ ਦੁੱਧ ਵੀ ਆ ਤਾਰੂ ਠੇਕੇ ਤੇ ਲੈਣ ਜਾਣਾ ਪੈਂਦਾ ਦੁੱਧ ਦੇਣ ਲਈ ਦੂਜੀ ਘਰੇ ਆਉਂਦਾ ਉਹ ਜਿਹੜੀ ਸਿੱਖਿਆ ਦੇ ਰਿਆ ਨਾ ਪੰਜਾਬੀਆਂ ਨੂੰ ਜਦ ਪੰਜਾਬੀਆਂ ਦੀ ਨਸਲ ਕੁੱਸੀ ਦੀ ਗੱਲ ਕਰ ਰਿਆ ਉਹ ਗਲਤ ਫਹਮੀ ਵਿੱਚ ਆ ਇੱਕ ਮਾਂ ਜਿਹੜੀ ਜਨਮ ਦਾ ਸੀ ਦੂਜੀ ਮਾਂ ਬੋਲੀ ਤੇ ਤੀਜੀ ਮਾਤਾ ਤਤ ਮਾਤ ਇਹਨੇ ਦਿੱਤਾ ਕੀ ਆ ਕਿ ਕਿਤੇ ਨਸ਼ੇ ਤੋਂ ਪਾਰਣ ਕੇ ਸੋਚੇ ਫੇਰੇ ਗੱਲ ਕਰੇ ਪੰਜਾਬੀਆਂ ਦੀ ਨਸਲ ਨੂੰ ਦਬਾਹ ਕਰਨ ਦੀ ਪਰ ਤੁਹਾਨੂੰ ਇਹ ਜਿਹੜੇ ਇਹ ਬੋਲ ਬੋਲਦਾ ਹੈ ਧਮਕੀ ਦੇ ਰਿਹਾ ਇੱਕ ਵੀ ਮੈਂ ਇਹਨਾਂ ਦੀਆਂ ਛੋਟੇ ਛੋਟੇ ਨਸਲਾਂ ਦੇ ਅੰਦਰ ਬੋਧ ਕਾ ਪੀ ਕੇ ਚਾਰ ਬੋਤਲਾਂ ਪੀ ਕੇ ਮੈਂ ਇਹਨਾਂ ਦੀ ਨਸਲਾਂ ਦੇ ਅੰਦਰ ਇਕੱਲੇ-ਇਕੱਲੇ ਬੱਚੇ ਦੇ ਅੰਦਰ ਇਹ ਨਸ਼ੇ ਦੀ ਗੱਲ ਕਰੂੰਗਾ ਭਾਜੀ ਹਸੀਨੋ ਤੇ ਇਹਦੇ ਵਫਾ ਚਾਹਤੇ ਹੋ ਬੜੇ ਨਾਲ ਸਮਝੋ ਜੇ ਕਿਆ ਚਾਹਤੇ ਹੋ ਇਹ ਮੱਛੇ ਰੰਗੜ ਦੇ ਵਾਰਸ ਕੀ ਸ਼ਹੀਦਾਂ ਦੇ ਵਾਰਸ ਨੂੰ ਇਹ ਧਮਕੀ ਦੇਣਗੇ ਇਦਾਂ ਦੇ ਵੀ ਤੁਰੇ ਫਿਰਦੇ ਆ ਜੀ ਇਹਨਾਂ ਦੀ ਪ੍ਰਵਾਹ ਕੌਣ ਕਰਦਾ ਆ ਇਹ ਮੰਦਬੁੱਧੀਆਂ ਨੂੰ ਪੰਜਾਬੀ ਚੱਕਣਾ ਵੀ ਜਾਣਦੇ ਲਾਉਣਾ ਵੀ ਜਾਣਦੇ ਇੱਕ ਪਿੱਛੇ ਸੀ ਉਹਨੂੰ ਬਾਬਾ ਬੋੜ ਕਹਿੰਦੇ ਸੀ ਉਹਨੂੰ ਵੀ ਤਾਂ ਪੰਜਾਬੀਆਂ ਨੇ ਲਾਇਆ ਹੀ ਆ ਭਾਜੀ ਤੁਸੀਂ ਗੁਰਮਤ ਤੋਂ ਅਨੁਸਾਰ ਜੇ ਤੁਹਾਡੀ ਇੰਟਰਵਿਊ ਹੁੰਦਾ ਹੋਵੇ ਤੁਸੀਂ ਉਸ ਨੂੰ ਕੀ ਕਹੋਗੇ ਉਹਦੇ ਵਿੱਚ ਉਹ ਕਹਿੰਦਾ 25000 ਲੋਕ ਤੇ 30000 ਉੱਥੇ ਰੌਲੀ ਪਾ ਰਹੇ ਆ 5000 ਦਾ ਹੇਰ ਫਿਰ ਪਰ 500 ਮੇਰਾ ਵਿਰੋਧ ਕਰ ਰਿਹਾ ਆ ਤਿੰਨ ਗੱਲਾਂ ਉਹਨੇ ਕੀਤੀਆਂ ਆ ਜਿਹਨੂੰ ਇਹ ਨਹੀਂ ਪਤਾ ਵੀ ਹਾਲਜੇ 25000 ਤੇ 30000 ਰੌਲੀ ਕਿਦਾਂ ਪਾ ਸਕਦੇ ਆ ਜੀ ਪਰ ਜੇਕਰ ਉਹ ਕੱਲ ਨੂੰ ਮਾਫੀ ਮੰਗ ਲੈਂਦਾ ਕਿ ਤੁਹਾਨੂੰ ਲੱਗਦਾ ਵੀ ਪਹਿਲੇ ਇੰਨਾ ਕੁਝ ਬੋਲ ਦਿਓ ਇੰਨਾ ਕੁਝ ਕਰ ਦੋ ਤੇ ਬਾਅਦ ਵਿੱਚ 10 ਸਾਲ ਬਾਅਦ ਜਾ ਕੇ ਤੁਸੀਂ ਦੋ ਸ਼ਬਦ ਕਹਿ ਦੋ ਮੈਂ ਜੀ ਆਪਣੇ ਕਿਥੇ ਤੇ ਪਛਤਾਵਾ ਮੈਂ ਗਲਤੀ ਮੰਨਦਾ। ਸ਼ਿਆਣੇ ਕਹਿੰਦੇ ਤਲਵਾਰ ਦੇ ਜਿਹੜੇ ਫਟਿਆ ਉਹ ਮਟ ਜਾਂਦੇ ਆ ਜਵਾਨ ਦੇ ਫਟ ਨਹੀਂ ਮਟਦੇ। ਜਦੋਂ ਇਹਨੇ ਸਾਡੀਆਂ نسلਾਂ ਨੂੰ ਤੋਆ ਹੀ ਕਰਨ ਦੀ ਗੱਲ ਕੀਤੀ ਨਾ ਇਹਨਾਂ ਤੋਂ ਆਪਾਂ ਵਫਾ ਦੀ ਆਸ ਕਰੀਏ ਤੇ ਉਹ ਮੇਰਾ خیال ਆਪਣੀ ਬੇਵਕੂਫੀ ਹੋਊਗੀ। ਉਸੀ ਦੇਖ ਰਹੇ ਹੋ ਪੰਜਾਬੀ ਲੋਕ ਚੈਨਲ ਮੈਂ ਹਰਪਾਲ ਸਿੰਘ ਸੁਨਾਮ ਅਬਜੀਦਾ ਸਵਾਗਤ ਕਰਦਾ ਹਾਂ ਜਿਹੜੇ ਸੱਜਣ ਇਹ ਵਿਚਾਰ ਰੱਖਦੇ ਐ ਕਿ ਗਾਣੇ ਦੇ ਬੋਲਾਂ ਦਾ ਕੀ ਐ ਉਹ ਤਾਂ ਇੱਕ 뮤직 ਹੁੰਦਾ ਤੇ ਉਹ ਇੰਜੋਏ ਕਰਨ ਤੇ ਡਾਂਸ ਕਰਨ ਦੇ ਲਈ ਮਨ ਪਰਚਾਵੇ ਦਾ ਇੱਕ ਸਾਧਨ ਹੋ ਸਕਦਾ ਪਰ ਜਿਹੜੇ ਲੋਕ ਗੀਤ ਲਿਖਦੇ ਐ ਉਹ ਤੁਹਾਡੇ ਬੱਚਿਆਂ ਪ੍ਰਤੀ ਕਿਸੇ ਹੀ ਕਿਹੋ ਜੀ ਸੋਚ ਰੱਖਦੇ ਐ ਓਈਕਾ ਵੀਡੀਓ ਸਾਡੇ ਸਾਹਮਣੇ ਆਈ ਹੈ ਅਸੀਂ ਉਸ ਦੇ ਉੱਤੇ ਵਿਚਾਰ ਕਰਨੀ ਹੈ ਤੇ ਤੁਹਾਨੂੰ ਉਹ ਵੀਡੀਓ ਦੇ ਬੋਲ ਵੀ ਸੁਣਾਵਾਂਗੇ ਕਿ ਇੱਕ ਪੰਜਾਬੀ ਗਾਇਕ ਕਿਹੋ ਜਿਹਾ ਮਨ ਦੇ ਅੰਦਰ ਤੁਹਾਡੇ ਪੰਜਾਬੀਓ ਤੁਹਾਡੇ ਬੱਚਿਆਂ ਦੇ ਪ੍ਰਤੀ ਕਿਹੋ ਜੀ ਸੋਚ ਰੱਖਦਾ ਹੈ ਕਿ ਤੁਹਾਡੀਆਂ ਨਸਲਾਂ ਦੇ ਅੰਦਰ ਨਸ਼ਾ ਮੈਂ ਕਿਵੇਂ ਭਰ ਦਊਗਾ ਅਜਿਹੇ ਬੋਲ ਉਹ ਪ੍ਰਾਈਵੇਟ ਚੈਨਲ ਨੂੰ ਇੰਟਰਵਿਊ ਦੇ ਦੌਰਾਨ ਓਪਨ ਹੀ ਕਹਿ ਰਿਹਾ ਉਸ ਦੀ ਬਾਬਤ ਆਪਾਂ ਗੱਲਬਾਤ ਕਰਨੀ ਹੈ ਸਾਡੇ ਨਾਲ ਨੇ ਭਾਈ ਬਿੰਮਲਜੀਤ ਸਿੰਘ ਜੀ ਖਾਲਸਾ ਇਹਨਾਂ ਨੂੰ ਪੁੱਛਦੇ ਹਾਂ ਕਿ ਇਹਨਾਂ ਨੇ ਉਹ ਵੀਡੀਓ ਦੇਖੀ ਤੇ ਇਹਨਾਂ ਦਾ ਪਹਿਲਾ ਰਿਐਕਟ ਕੀ ਹੈ ਭਾਈ ਸਾਹਿਬ ਜੀ ਪੰਜਾਬੀ ਲੋਕ ਚ ਆਪ ਜੀ ਦਾ ਸਵਾਗਤ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਤਿਹ ਭਾਈ ਹਰਪਾਲ ਸਿੰਘ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਚੰਮ ਦੇਚੰਮ ਦੇ ਬਰਥਡੇ ਪੰਜਾਬੀ ਲੋਕ ਚੈਨਲ ਵਾਲੇ ਸਾਰੇ ਸਮੂਹ ਪੰਜਾਬੀਆਂ ਨੂੰ ਮੈਂ ਅਰਸ਼ਤਕਾਰ ਸਾਹਿਬ ਫਿਰ ਤੋਂ ਬੁਲਾਉਣਾ ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਤੁਸੀਂ ਉਹ ਵੀਡੀਓ ਕਲਿੱਪ ਦੇਖਿਆ ਹੁਣ ਜਿਹਦੇ ਵਿੱਚ ਇੱਕ ਪੰਜਾਬੀ ਗਾਇਕੇ ਕਹਿ ਰਿਹਾ ਕਿ ਮੈਂ ਪੰਜਾਬੀਆਂ ਦੀਆਂ نسلਾਂ ਦੇ ਅੰਦਰ ਨਸ਼ਾ ਭਰ ਦੂੰਗਾ ਗੁੱਸੇ ਦੇ ਵਿੱਚ ਜ਼ਹਿਰ ਦੇ ਵਿੱਚ ਇੰਟਰਵਿਊ ਦੇ ਦੌਰਾਨ ਉਹ ਕਹਿ ਰਿਹਾ ਤੇ ਤੁਸੀਂ ਉਸ ਦੇ ਉੱਤੇ ਪਹਿਲਾਂ ਤੁਹਾਡਾ ਕੀ ਵਿਚਾਰ ਹੈ ਪਹਿਲਾ ਵਿਚਾਰ ਤਾਂ ਮੇਰਾ ਭਾਜੀ ਇਹ ਆ ਬਈ ਮੈਰਾ ਉਹਨੂੰ ਗਾਇਕ ਕਹਿਣ ਨੂੰ ਟੈਲ ਨਹੀਂ ਕਰਦਾ ਕਿਉਂਕਿ ਅਸੀਂ ਜਿਹੜੇ ਪੰਜਾਬੀ ਲੋਗ ਆ ਨਾ ਸਾਨੂੰ ਗੁਰੂ ਨਾਨਕ ਦੇ ਮਹਾਰਾਜ ਤੋਂ ਰਾਗ ਮਿਲਿਆ ਆ ਜੀ ਗੁਰੂ ਗ੍ਰੰਥ ਸਾਹਿਬ ਮਾਰਾ ਵਿੱਚ 31 ਰਾਗਾਂ ਦੇ ਨਾਲ ਹੋਰ ਬਹੁਤ ਰਾਗ ਆ 31 ਰਾਗ ਤਾਂ ਕੇਵਲ ਜਿਹੜੇ ਮੁੱਖ ਰਾਗ ਆ ਜੀ ਜਿਹੜਾ ਬੰਦਾ ਰਾਗ ਦੀ ਸਮਝ ਰੱਖਦਾ ਨਾ ਉਹ ਬੰਦਾ ਕਲਾਕਾਰ ਹੋ ਸਕਦਾ ਉਹ ਗੀਤਕਾਰ ਸੰਗੀਤਕਾਰ ਹੋ ਸਕਦਾ ਆ ਇਹ ਤਾਂ ਇੱਕ ਮੰਦਬੁੱਧੀ ਬੰਦਾ ਆ ਮੈਂ ਉਹਦੀ ਦੇਖੀ ਆ ਉਹ ਇੱਕ ਕਲਿੱਪ ਮੇਰੇ ਕੋਲ ਵੀ ਆਈ ਸੀ ਉਹ ਆਪਣੇ ਆਪ ਨੂੰ ਉਹਰੇ ਵਿੱਚ ਸਿੱਖ ਕਹਿ ਰਿਹਾ ਵੀ ਮੇਰੀ ਕਮਿਊਨਿਟੀ ਯਾਦ ਰੱਖਿਓ ਸਿੱਖਾਂ ਵਿੱਚ ਨਸ਼ੇਰਾ ਸੇਵਨ ਕਰਨ ਦੀ ਬਿਲਕੁਲ ਮਨਾਹੀ ਆ ਬੰਦਾ ਤਿੰਨ ਗੱਲਾਂ ਤੋਂ ਪਛਾਣਿਆ ਜਾਂਦਾ ਜੀ ਦਸਤਾਰ ਰਫਤਾਰ ਤੇ ਗੁਫਤਾਰ ਤਿੰਨ ਗੱਲਾਂ ਹੁੰਦੀਆਂ ਉਹ ਜਿਹੜਾ ਉੱਥੇ ਪਾ ਕੇ ਬੈਠਾ ਨਾਲ ਜਿਹੜੀ ਇੰਟਰਵਿਊ ਵਿੱਚ ਉਹਨੇ ਇੱਕ ਕੈਪੀ ਜੇ ਪਾ ਕੇ ਉਹ ਬੈਠਾ ਉਹਦੇ ਬੰਦੇ ਦਾ ਸਟਾਈਲ ਉਹ ਦੱਸ ਰਿਹਾ ਤੇ ਮੈਂ ਉਹਨੂੰ ਦੱਸਣਾ ਚਾਹੁੰਦਾ ਆ ਮੇਰਾ ਦਿਲ ਦੁਖਿਆ ਉਹਨੂੰ ਦੇਖ ਕੇ ਵੀ ਤੂੰ ਮੰਦਬੁੱਧੀ ਆ ਉਹ ਫਰਾਕ ਦੇ ਲਈ ਆ ਪੰਜਾਬੀਆਂ ਦੀ ਤੇ ਤੈਨੂੰ ਉਹਨਾਂ ਨੇ ਬੜਾ ਉੱਪਰ ਚੱਕਿਆ ਦੇਖੋ ਪੈਕ ਦੀ ਦਾਰੂ ਵੀ ਆ ਪੈਕ ਦਾ ਦੁੱਧ ਵੀ ਆ ਦਾਰੂ ਠੇਕੇ ਤੇ ਲੈਣ ਜਾਣਾ ਪੈਂਦਾ ਦੁੱਧ ਦੇਣ ਲਈ ਦੂਜੀ ਘਰੇ ਆਉਂਦਾ ਉਹ ਜਿਹੜੀ ਸਿੱਖਿਆ ਦੇ ਰਿਆ ਨਾ ਪੰਜਾਬੀਆਂ ਨੂੰ ਜਾਂ ਪੰਜਾਬੀਆਂ ਦੀ ਨਸ਼ਲ ਕੁਸੀ ਦੀ ਗੱਲ ਕਰ ਰਿਆ ਉਹ ਗਲਤ ਫਹਮੀ ਵਿੱਚ ਆ ਦਰਸਲ ਉਹ ਬਹੁਤਿਆਰ ਇੰਟਰਵਿਊਆਂ 'ਚ ਮੱਝੁੱਕਿਆ ਜੀ ਇਹਦਾ ਨਾਮ ਹਰਦੇਸ਼ ਸਿੰਘ ਆ ਵੈਸੇ ਚੱਕ ਪਰਿਵਾਰ ਨੂੰ ਸੰਬੰਧਿਤ ਆ ਪਰ ਪਤਾ ਨਹੀਂ ਕਿਉਂ ਇਹ ਆਪਣੇ ਹੀ ਪੰਜਾਬ ਨੂੰ ਪੰਜਾਬੀਅਤ ਨੂੰ ਤਿੰਨ ਮਾਮਾ ਹੁੰਦੀਆਂ ਬੰਦੇ ਦੀਆਂ ਇੱਕ ਮਾਂ ਜਿਹੜੀ ਜਨਮਦਾਤੀ ਦੂਜੀ ਮਾਂ ਬੋਲੀ ਤੇ ਤੀਜੀ ਮਾਤਾ ਤਤਮਹਤ ਇਹਨੇ ਦਿੱਤਾ ਕੀ ਆ ਕਿ ਕਿਤੇ ਨਸ਼ੇ ਤੋਂ ਪਾਰਣ ਕੇ ਸੋਚੇ ਫੇਰੇ ਗੱਲ ਕਰੇ ਪੰਜਾਬੀਆਂ ਦੀ نسل ਨੂੰ ਤਬਾਹ ਕਰਨ ਦੀ ਇਹ ਤੁਸੀਂ ਗਾਇਕ ਦਾ ਨਾਮ ਕੀ ਬੋਲੇ ਜਿਹੜਾ ਮਸ਼ਹੂਰ ਗਾਇਕ ਤੁਸੀਂ ਕਹਿ ਰਹੇ ਸੀਗੇ ਇਹਰਨਾ ਜੀ ਹਰਦੇਸ਼ ਸਿੰਘ ਆ ਹਰਦੇਸ਼ ਜੀ ਪਰ ਮਸ਼ਹੂਰ ਨਾਮ ਕੀ ਹੈ ਇਹਨੂੰ ਵੈਸੇ ਜਿਹੜਾ ਇਹਦਾ ਛੋਟਾ ਨਾਮ ਆ ਨਾ ਜੀ ਉਹ ਬੜਾ ਇਹ ਪ੍ਰਚਲਿਤ ਹੋਇਆ ਆ ਜਿਹਦੇ ਵਿੱਚ ਇਹਨੂੰ ਪੌਪ ਸਿੰਗਰ ਆ ਜੀ ਇਹ ਜੀ ਤੇ ਮੈਨੂੰ ਇਹਦਾ ਉਹਦਾ ਕੀ ਕਹਿੰਦੇ ਕਾਫੀ ਇਹ ਹਨੀ ਸਿੰਘ ਹਨੀ ਸਿੰਘ ਆ ਜੀ ਸ਼ਹਿਰ ਇਹ ਕੋਈ ਕਿਉਂਕਿ ਮੈਂ ਬਹੁਤਾ ਸੁਣਿਆ ਨਹੀਂ ਕਦੀ ਉਹ ਕੁਦਰਤੀ ਆ ਤੇ ਦਿਲ ਦਿਖਾਇਆ ਇਹਨੇ ਹਨੀ ਸਿੰਘ ਕਹਿੰਦੇ ਆ ਬਾਰੇ ਬੋਲਣਾ ਤੋਂ ਮੈਨੂੰ ਹਣੀ ਲੱਗਾ ਯਾਰ ਲੱਗਾ ਜੀ ਪਰ ਤੁਹਾਨੂੰ ਜਿਹੜੇ ਇਹ ਬੋਲ ਬੋਲਦਾ ਧਮਕੀ ਦੇ ਰਿਹਾ ਇੱਕ ਵੀ ਮੈਂ ਇਹਨਾਂ ਦੀਆਂ ਛੋਟੇ ਛੋਟੇ ਨਸ਼ਲਾਂ ਦੇ ਅੰਦਰ ਬੋਧਕਾ ਪੀਕੇ 4 ਬੋਤਲਾਂ ਪੀਕੇ ਮੈਂ ਇਹਨਾਂ ਦੀ ਨਸਲਾਂ ਦੇ ਅੰਦਰ ਕੱਲੇ ਕੱਲੇ ਬੱਚੇ ਦੇ ਅੰਦਰ ਇਹ ਨਸ਼ੇ ਦੀ ਗੱਲ ਕਰੂੰਗਾ ਹਰਪਾਲ ਭਾਜੀ ਹਰਸੀਨੋ ਸੇ ਇਹਦੇ ਵਫਾ ਚਾਹਤੇ ਹੋ ਬੜੇ ਨਾ ਸਮਝੋ ਜੇ ਕਿਆ ਚਾਹਤੇ ਹੋ ਇਹ ਮੱਛੇ ਰੰਗੜ ਦੇ ਵਾਰਸ ਕੀ ਸ਼ਹੀਦਾਂ ਦੇ ਵਾਰਸ ਨੂੰ ਇਹ ਧਮਕੀ ਦੇਣਗੇ ਇਦਾਂ ਨੇ 20 ਤੁਰੇ ਫਿਰਦੇ ਆ ਜੀ ਇਹਨਾਂ ਦੀ ਪ੍ਰਵਾਹ ਕੌਣ ਕਰਦਾ ਆ ਇਹਦੀ ਜਗ੍ਹਾ ਸੋਨੂ ਸ਼ੀਤੋ ਵਾਲੇ ਨੇ ਲੈ ਲਈ ਆ ਉਹ ਵੀ ਬੱਚਾ ਮੰਦਬੁੱਧੀ ਆ ਪੰਜਾਬੀਆਂ ਨੇ ਉਹਨੂੰ ਵੀ ਚੱਕ ਦਿੱਤਾ ਆ ਇਹ ਮੰਦਬੁੱਧੀਆਂ ਨੂੰ ਪੰਜਾਬੀ ਚੱਕਣਾ ਵੀ ਜਾਣਦੇ ਲਾਉਣਾ ਵੀ ਜਾਣਦੇ ਇੱਕ ਪਿੱਛੇ ਸੀ ਉਹਨੂੰ ਬਾਬਾ ਬੋਰ ਕਹਿੰਦੇ ਸੀ ਉਹਨੂੰ ਵੀ ਤਾਂ ਪੰਜਾਬੀਆਂ ਨੇ ਲਾਇਆ ਹੀ ਆ ਭਾਜੀ ਇਹ ਤੇ ਭਲੇਖੇ ਵਿੱਚ ਆ ਜੀ ਇਹ ਸਾਡੀਆਂ ਨਸਲਾਂ ਕਿੱਥੋਂ ਤਬਾ ਕਰ ਦੋ ਦੁਨੀਆ ਅੰਦਰ 7000 ਭਾਸ਼ਾਵਾਂ ਆ ਜਿਨ੍ਹਾਂ ਵਿੱਚੋਂ ਪੰਜਾਬੀ ਮਾਮੂਲੀ 10ਵੇਂ ਨੰਬਰ ਤੇ ਆ ਦੁਨੀਆ ਦੇ ਲਗਭਗ 200 ਤੋਂ ਪਲੱਸ ਮੌਲਕ ਆ 145 ਮੌਲਕਾਂ ਵਿੱਚ ਪੰਜਾਬੀ ਬੋਲਦੇ ਆ ਕੀ ਸਾਡੀਆਂ ਨਾਲ ਸਾਨੂੰ ਇੱਕ ਵਾਰ ਕਰੂਗਾ ਹੋ ਹੀ ਨਹੀਂ ਸਕਦਾ ਕਦੀ ਵੀ ਨਹੀਂ ਹੋ ਸਕਦਾ ਇਹਨੂੰ ਗਲਤ ਫਹਮੀ ਆ ਤੁਸੀਂ ਇਸ ਦੇ ਉੱਤੇ ਜਿਹੜੇ ਤੁਹਾਡੇ ਇਸ ਗੱਲਬਾਤ ਨੂੰ ਸੁਣਦੇ ਪਏ ਆ ਤੁਸੀਂ ਗੁਰਮਤਿ ਅਨੁਸਾਰ ਜੇ ਇਹ ਤੁਹਾਡੀ ਇੰਟਰਵਿਊ ਹੁੰਦਾ ਹੋਵੇ ਤੁਸੀਂ ਉਸ ਨੂੰ ਕੀ ਕਹੋਗੇ ਮੈਨੂੰ ਕਮਾਂਗਾ ਮੇਰੇ ਵੀਰ ਤੂੰ ਆਪਣੀਆਂ ਇੰਟਰਵਿਊਆਂ ਵਿੱਚ ਇਹ ਗੱਲ ਕਹੀ ਆ ਮੈਨੂੰ ਜਦੋਂ ਤੂੰ ਇਹ ਗੱਲ ਕਹਿਣਾ ਦੇਖੋ ਇੱਕ ਨਸ਼ੇੜੀ ਬੰਦਾ ਆਪਣੀ ਇੰਟਰਵਿਊ ਨੂੰ ਸੁਣੇ ਉਹਨੇ ਕਿਹਾ ਮੈਂ ਮੇਰੀ ਆਪਣੀ ਕਮਿਊਨਿਟੀ ਮੈਨੂੰ ਵਧੀਆ ਲੱਗੀ ਇਹ ਗੱਲ ਵੀ ਉਹ ਘਟੋ ਘਟ ਇਹ ਗੱਲ ਫੀਲਤਾ ਕਰਦਾ ਮੈਂ ਸਿੱਖਾਂ ਦਾ ਆ ਉਹ ਦੇਖੇ ਵੀ ਤੂੰ ਨਸ਼ਾ ਕਰਕੇ ਜਿਹੜੀ ਗੱਲ ਕੀਤੀ ਆ ਉਹਦੇ ਵਿੱਚ ਤੂੰ ਕੀ ਗਲਤੀ ਕਰ ਗਿਆ ਕੁਝ ਸੈਂਕੜਾਂ ਦੀ ਇੰਟਰਵਿਊ ਆ ਜੀ ਉਹਦੇ ਵਿੱਚ ਉਹ ਕਹਿੰਦਾ 25000 ਲੋਕ ਤੇ 30000 ਉੱਥੇ ਰੌਲੀ ਪਾ ਰਹੇ ਆ 5000 ਦਾ ਹਿਰਫਿਰ ਪਰ 500 ਮੇਰਾ ਵਿਰੋਧ ਕਰ ਰਿਹਾ ਆ ਤਿੰਨ ਗੱਲਾਂ ਉਹਨੇ ਕੀਤੀਆਂ ਆ ਜਿਹਨੂੰ ਇਹ ਨਹੀਂ ਪਤਾ ਬਈ ਹਾਲਜੇ 25000 ਤੇ 30000 ਰੌਲੀ ਕਿਦਾਂ ਪਾ ਸਕਦੇ ਆ ਜੀ ਦੂਜੇ ਨੰਬਰ ਤੇ ਹਰਪਾਲ ਬਾਜੀ ਦੀ ਗੱਲ ਆ ਵੀ ਜਿਹੜੇ 5 ਹਾਲ ਤੋਂ ਬਾਹਰ ਤੈਨੂੰ ਕਿਦਾਂ ਦਿਸ ਗਿਆ ਜਿਹੜੇ ਵਿਰੋਧ ਕਰ ਰਹੇ ਆ ਦੇਖਿਓ ਯਾਦ ਰੱਖਿਓ ਇੱਕ ਗੱਲ ਮਸਕੀਨ ਜੀ ਇੱਕ ਗੱਲ ਕਹਿੰਦੇ ਹੁੰਦੇ ਸੀ ਵੀ ਜਿਹੜਾ ਇੱਕ ਬੰਦਾ ਹੋਵੇ ਨਾ ਜਿਉ ਸੈਂਕੜੇ ਬੰਦਿਆਂ ਦਾ ਵਿਰੋਧ ਕਰ ਰਿਹਾ ਤੇ ਉਹ ਇੱਕ ਸੱਚਾ ਹੋਊਗਾ ਛਿਆਣਿਆ ਦੀ ਭੀੜ ਨਹੀਂ ਹੁੰਦੀ ਤੇ ਇਹ ਵੀ ਯਾਦ ਰੱਖਿਓ ਕਿ ਭੀੜ ਵਿੱਚ ਬਹੁਤੇ ਸਿਆਣੇ ਨਹੀਂ ਹੁੰਦੇ ਇਸ ਕਰਕੇ ਮੈਂ ਨੂੰ ਕਹਿਣਾ ਚਾਹੂੰਗਾ ਨਸ਼ੇ ਤੋਂ ਬਾਹਰ ਆ ਤੈਨੂੰ ਮਹਾਰਾਜ ਨੇ ਜੇ ਕੋਈ ਆਰਟ ਦਿੱਤਾ ਉਹਨੂੰ ਪੰਜਾਬੀ ਪੰਜਾਬੀਅਤ ਤੇ ਪੰਜਾਬ ਦੇ ਕੰਮ ਲਿਆ ਮੇਰੇ ਵੀਰ ਪੈਸਾ ਅਕਲ ਨਹੀਂ ਦਿੰਦਾ ਇੱਕ ਬੰਦਾ ਦਿਹਾੜੀਦਾਰ ਹੋ ਸਕਦਾ 600 ਰੁਪਇਆ ਕਮਾਵੇ ਕੱਲ ਨੂੰ ਉਹ 700 ਕਮਾ ਸਕਦਾ ਤੂੰ ਨਸ਼ੇ ਕਰ ਕਰਕੇ ਆਪਣਾ ਬੇੜਾ ਕਰ ਕਰ ਲਿਆ ਤੂੰ ਇੰਟਰਵਿਊਆਂ ਵਿੱਚ ਮੰਨਿਆ ਨਸ਼ੇ ਛੱਡ ਤੇ ਗੁਰਸਿੱਖੀ ਵਿੱਚ ਆ ਸੱਚਮੁੱਚ ਸੇਖ ਬਣ ਆਪਣੇ ਪਰਿਵਾਰ ਦੀ ਦੁਨੀਆ ਵਿੱਚ ਉਹਦੀ ਪਛਾਣ ਬਣਾ ਬੇੜਾ ਕਰਕਣਾ ਕਰ ਆਪਣੀਆਂ ਨਸਲਾਂ ਤੋਂ ਆਣਾ ਕਰ ਸਾਡੀਆਂ ਨਹੀਂ ਹੋ ਸਕਦੀਆਂ ਪਰ ਜੇਕਰ ਉਹ ਕੱਲ ਨੂੰ ਮਾਫੀ ਮੰਗ ਲੈਂਦਾ ਇਹ ਤੁਹਾਨੂੰ ਲੱਗਦਾ ਵੀ ਪਹਿਲੇ ਇੰਨਾ ਕੁਝ ਬੋਲ ਦਿਓ ਇੰਨਾ ਕੁਝ ਕਰ ਦਿਓ ਤੇ ਬਾਅਦ ਵਿੱਚ 10 ਸਾਲ ਬਾਅਦ ਜਾ ਕੇ ਤੁਸੀਂ ਦੋ ਸ਼ਬਦ ਕਹਿ ਦਿਓ ਮੈਂ ਜੀ ਆਪਣੇ ਕਿਤੇ ਤੇ ਪਛਤਾਵਾ ਮੈਂ ਗਲਤੀ ਮੰਨਦਾ ਦੇਖੋ ਭਾਜੀ ਇਹਦੇ ਵਿੱਚ ਇਦਾਂ ਹੈਗੀ ਆ ਕਿ ਜੇ ਤਾਂ ਦੋ ਤਰ੍ਹਾਂ ਦੀ ਗਲਤੀ ਇੱਕ ਹੁੰਦੀ ਆ ਇੱਕ ਤਾਂ ਆਪਣੀ ਕਮਿਊਨਿਟੀ ਤੋਂ ਮੰਗਣੀ ਆ ਕਮਿਊਨਿਟੀ ਤੋਂ ਜਦੋਂ ਆਪਾਂ ਗਲਤੀ ਮੰਨਦੇ ਆ ਨਾ ਉਹ ਕਮਿਊਨਿਟੀ ਜਿਹੜੀ ਆ ਉਹ ਬਖਸ਼ੇ ਨਾ ਬਖਸ਼ੇ ਹੋ ਸਕਦਾ ਦੂਜੀ ਹੁੰਦੀ ਆ ਸਾਡਾ ਜਿਹੜੀ ਗੱਲ ਆ ਅਕਾਲ ਤਖਤ ਸਾਹਿਬ ਸਰਮੌਰ ਸੰਸਥਾ ਉੱਥੇ ਆਣ ਕੇ ਜੇ ਅਸੀਂ ਆਪਣੀ ਖਿਮਾ ਜਾਚਨਾ ਕਰਦੇ ਪੰਥ ਜੀ ਉਹਨੂੰ ਬਖਸ਼ ਛੱਵੇ ਤੇ ਫਿਰ ਇੱਥੇ ਦੇਖੋ ਵੱਡੇ ਵੱਡੇ ਬਖਸ਼ੇ ਗਏ ਆ ਜੀ ਉਹ ਬਖਸ਼ ਹੋ ਸਕਦਾ ਆ ਕੋਈ ਇਦਾਂ ਦੀ ਗੱਲ ਨਹੀਂ ਪਰ ਜੇ ਉਹ ਸੱਚੇ ਮਨੋਂ ਆਪਣੀ ਗੱਲ ਦੀ ਤਰਸਤੀ ਕਰਦਾ ਆ ਜੇ ਕੇਵਲ ਸ਼ਬਦਾਂ ਵਿੱਚ ਕਿਉਂਕਿ ਜਿਹੜਾ ਸ਼ਬਦਾਂ ਵਿੱਚ ਮਾਫੀ ਮੰਗੇ ਨਾ ਉਹ ਗੋਗਲਦਾਂ ਤੋਂ ਮਿੱਟੀ ਝਾੜਨ ਵਾਲੀ ਗੱਲ ਫਿਰ ਨਹੀਂ ਕਿਉਂਕਿ ਨਜ਼ਰ ਵਿੱਚ ਰਹਿਣਾ ਹੈ ਕੁਛ ਨਸੀਬੀ ਨਜ਼ਰ ਸੇ ਗਿਰਨਾ ਹੈ ਬੇਹਈਆ ਇਹ ਨਜ਼ਰਾਂ ਚੋਂ ਗਿਰ ਚੁੱਕਿਆ ਵੈ ਸਿੱਤਾ ਬੰਦਾ ਨਜ਼ਰਾਂ ਚਾਹ ਸਕਦਾ ਜੀ ਜੇ ਇਹ ਦਿਲੋਂ ਮਾਫੀ ਮੰਗ ਲਵੇ ਪੰਜਾਬੀ ਇਹਨੂੰ ਫਿਰ ਪਿਆਰ ਕਰ ਸਕਦੇ ਆ ਪਰ ਮੇਰਾ ਸਵਾਲ ਇਹ ਹੈ ਵੀ ਜਦੋਂ ਪਹਿਲੇ 10 15 ਸਾਲ ਤੁਸੀਂ ਨਸਲ ਖੁਸ਼ੀ ਦੀਆਂ ਗੱਲਾਂ ਕਰੋ ਬੱਚਿਆਂ ਨੂੰ ਨਸ਼ਿਆਂ ਬੰਨ ਪ੍ਰੇਰਿਤ ਕਰੋ ਬਲਗਰ ਗੀਤ ਗਾਓ ਤੁਸੀਂ ਹੈਨਾ ਉਦੋਂ ਤੁਹਾਡਾ ਭਾਈਚਾਰਾ ਤੁਹਾਨੂੰ ਰੋਕਦਾ ਹੋਵੇ ਤੁਸੀਂ ਉਦੋਂ ਰੁਕੋ ਨਾ ਤੇ ਹੁਣ ਤੁਹਾਨੂੰ ਲੱਗਿਆ ਵੀ ਸ਼ਾਇਦ ਮੈਂ ਦੁਆਰੇ ਸੈਟਅਪ ਹੋ ਸਕਦਾ ਮੈਂ ਦੁਆਰੇ ਆਪਣੇ ਉਸ ਕੈਰੀਅਰ ਨੂੰ ਸਟੈਂਡ ਕਰ ਸਕਦਾ ਤੇ ਦੋਸ਼ਾਫਤ ਉਹ ਜਾ ਕੇ ਕਿਸੇ ਜਗ੍ਹਾ ਸੋਸ਼ਲ ਮੀਡੀਆ ਤੇ ਮਾਫੀ ਮੰਗ ਲਵੇ ਤੇ ਤੁਹਾਨੂੰ ਲੱਗਦਾ ਵੀ ਇਹਨਾਂ ਗੱਲਾਂ ਨੂੰ ਮਾਫ ਕੀਤਾ ਜਾ ਸਕਦਾ ਜਿਹੜੇ ਕਿ ਇਹ ਗੁਨਾਹ ਨੇ ਤੁਹਾਡਾ ਸਵਾਲ ਹੁਣ ਮੇਰੇ ਜਨ ਵਿੱਚ ਸਮਝ ਵਿੱਚ ਆਇਆ ਮੇਰੀ ਪਕੜ ਵਿੱਚ ਆਇਆ ਨਹੀਂ ਭਾਜੀ ਹੁਣ ਨਹੀਂ ਹੋ ਸਕਦਾ ਕਿਉਂਕਿ ਜਦੋਂ ਸਮਾਂ ਲੰਘ ਜਾਵੇ ਨਾ ਦਰਸਲ ਇਹ ਤਾਂ ਹੁੰਦੇ ਵੀ ਸ਼ਿਆਣੇ ਕਹਿੰਦੇ ਤਲਵਾਰ ਦੇ ਜਿਹੜੇ ਫਟਿਆ ਉਹ ਮਟ ਜਾਂਦੇ ਆ ਜਵਾਨ ਦੇ ਫਟ ਨਹੀਂ ਮਟਦੇ ਜਦੋਂ ਇਹਨੇ ਸਾਡੀਆਂ ਨਸਲਾਂ ਨੂੰ ਤੋਆ ਹੀ ਕਰਨ ਦੀ ਗੱਲ ਕੀਤੀ ਨਾ ਇਹਨਾਂ ਤੋਂ ਆਪਾਂ ਵਫਾ ਦੀ ਆਸ ਕਰੀਏ ਤੇ ਉਹ ਮੇਰਾ خیال ਆਪਣੀ ਬੇਵਕੂਫੀ ਹੋਊਗੀ ਔਰ ਇਹਨੇ ਪੰਜਾਬੀ ਕਲਚਰ ਨੂੰ ਪੰਜਾਬੀ ਇੰਡਸਟਰੀ ਨੂੰ ਪੰਜਾਬੀ ਜ਼ੁਬਾਨ ਨੂੰ ਆਪਣੇ ਵਿਰਸੇ ਨੂੰ ਵਿਰਾਸਤ ਨੂੰ ਦਿੱਤਾ ਕੀਆ ਸੋਚਣਾ ਇਹ ਪਵੇਗਾ ਇਹਨੇ ਅਜੇ ਤੱਕ ਮੇਰੇ ਹਿਸਾਬ ਨਾਲ ਕੁਝ ਨਹੀਂ ਦਿੱਤਾ ਕਿਉਂਕਿ ਸੰਗੀਤ ਨਾਲੋਂ ਤੋੜਿਆ ਗਿਆ ਆ ਜੋੜਿਆ ਨਹੀਂ ਗਿਆ ਜਿਹੜਾ ਰਾਗ ਸੀ ਉਹਨ ਨਾਲੋਂ ਤੋੜਿਆ ਗਿਆ ਤਾਂ ਲੱਗਦਾ ਵੀ ਇਸ ਜਿਹੜੀ ਇਹ ਗੱਲਬਾਤ ਜਿਹੜੀ ਵਾਇਰਲ ਹੋ ਰਹੀ ਹੈ ਇੱਕ ਛੋਟਾ ਜਿਹਾ ਕਲਿੱਪ ਇਸ ਤੋਂ ਬਾਅਦ ਪੰਜਾਬੀ ਜ਼ਰੂਰ ਸਿੱਖ ਸੋਚਣਗੇ ਸੋਚਣ ਲਈ ਮਜਬੂਰ ਹੋਣਗੇ ਜੀ ਬਿਲਕੁਲ ਪਾਜੀ ਮੈਂ ਗਲਤ ਬੋਲ ਸਕਦਾ ਮੈਂ ਜਿਹੜੀ ਗੱਲ ਕਹਿ ਰਿਹਾ ਗਲਤ ਹੋ ਸਕਦੀ ਪਰ ਕੋਈ ਵੀ ਪੰਜਾਬ ਨੂੰ ਪੰਜਾਬੀ ਨੂੰ ਪੰਜਾਬੀਅਤ ਨੂੰ ਪਿਆਰ ਕਰਨ ਵਾਲਾ ਜਦੋਂ ਉਹ ਕਲਿੱਪ ਸੁਣੂਗਾ ਇਹਦੇ ਤੰਤੇ ਪਾਇ ਕੱਪੜੇ ਦੇਖੂਗਾ ਇਹਦੇ ਬਹਿਣ ਦਾ ਸਟਾਈਲ ਦੇਖੂਗਾ ਇਹਦੇ ਗੱਲ ਕਰਨ ਦਾ ਅੰਦਾਜ਼ ਦੇਖੂਗਾ ਤੇ ਜਿਹੜੇ ਇਹਨਾਂ ਨੂੰ ਪਿਆਰ ਮਾੜਾ ਮੋਟਾ ਵੀ ਕਰਦੇ ਹੋਣਗੇ ਉਹ ਵੀ ਇਹਨੂੰ ਆਪਣੀਆਂ ਨਜ਼ਰਾਂ ਚੋ ਗਰਾ ਦੇਣਗੇ ਇਹ ਮੈਂ ਦਾਵੇ ਨਾਲ ਗੱਲ ਕਹਿੰਦਾ ਕਿਉਂਕਿ ਸਾਡੀਆਂ ਰਗਾਂ ਵਿੱਚ ਕਲਗੀ ਤਰਦਾ ਖੂਨ ਹੈ ਤੁਹਾਨੂੰ ਲੱਗਦਾ ਵੀ ਜਿਵੇਂ ਆਮ ਕਰਕੇ ਕਿਹਾ ਜਾਂਦਾ ਕਿ 1992 95 ਤੋਂ ਬਾਅਦ ਪੰਜਾਬੀਆਂ ਦੀ ਨਸਲ ਕੁਸ਼ੀ ਦੇ ਵਾਸਤੇ ਇਹ ਕਲਾਕਾਰਾਂ ਨੂੰ ਵੀ ਵਰਤਿਆ ਗਿਆ ਸੀਗਾ ਜਿਹੜੇ ਆਮ ਗੱਲਾਂ ਬਾਤਾਂ ਵਿੱਚ ਇੱਕ ਪਿੰਕੀ ਕੈਟ ਵੱਲੋਂ ਇੰਟਰਵਿਊ ਦੇ ਦੌਰਾਨ ਕਿਹਾ ਸੀ ਕਿ ਇਹ ਇੱਕ ਤਰ੍ਹਾਂ ਦੀ ਨਸਲ ਕੁਸ਼ੀ ਦਾ ਇਹ ਵੀ ਇੱਕ ਤਰੀਕਾ ਅਪਣਾਇਆ ਗਿਆ ਸੀ ਦੇਖੋ ਭਾਜੀ ਬਹੁਤ ਵਧੀਆ ਸਵਾਲ ਕੀਤਾ ਤੁਸੀਂ ਕੇ ਪੀਐਸ ਗੱਲ ਹੋਣਾ ਨੇ ਬਿਆੰਤੇ 부ਚੜ ਨਾਲ ਮਿਲ ਕੇ ਕੇ ਪੀਐਸ ਗੱਲ ਨੇ ਬਿਆੰਤੇ 부ਚੜ ਨਾਲ ਮਿਲ ਕੇ ਪਲਾਨ ਕਰਕੇ ਕੰਮ ਕੀਤਾ ਸੀ ਇਹਦੇ ਬਾਬਤ ਜੱਸੀ ਬਾਜੀ ਹੁਣੀ ਜਸਵੀਰ ਜੱਸੀ ਜੀ ਉਹਨਾਂ ਨੇ ਪਿੱਛੇ ਜੱਤੀ ਦਾ ਮੈਂ ਦਿਲੋਂ ਕਦਰਦਾਨ ਆ ਜਿਹੜੀਆਂ ਗੱਲਾਂ ਸਾਨੂੰ ਕਰਨੀਆਂ ਚਾਹੀਦੀਆਂ ਉਹ ਜੱਤੀ ਭਾਜੀ ਨੇ ਕੀਤੀਆਂ ਜੱਤੀ ਭਾਜੀ ਨੇ ਅਸਤੀਫਾ ਦੇ ਦਿੱਤਾ ਸੀ ਜੀ ਉਹਨਾਂ ਦੇ ਨਾਂ ਵਿੱਚ ਜਦੋਂ ਉਹਨੇ ਦੇਖਿਆ ਸੀ ਨਾ ਇਹਨਾਂ ਦਾ ਬਿਲਕੁਲ ਸੱਚ ਹੋਇਆ ਜੀ ਉਹਨਾਂ ਦੇ ਨਾਂ ਵਿੱਚ ਅਖੌਤੀ ਬਾਬਾ ਬੋੜ ਵੀ ਜਿਹੜਾ ਆਪਣੇ ਆਪ ਨੂੰ ਕਹਿੰਦਾ ਜਿਹਨੇ ਬਹੁਤਿਆਂ ਨੂੰ ਸਲਫਰ ਸੂਟੇ ਤੇ ਲਾਇਆ ਉਹ ਬੰਦਾ ਵੀ ਉਹਨਾਂ ਦਿਨਾਂ ਦੀ ਪ੍ਰਸ਼ੀਤ ਸੀ ਜੀ ਬਹੁਤ ਇਤਾਂ ਦੇ ਉਹਨੂੰ ਪਾਇਆ ਕੀਤਾ ਗਿਆ ਜੀ ਤੁਹਾਡਾ ਮਤਲਬ ਕਿਹੜੇ ਗਾਇਕ ਨਾਲ ਨੇ ਚਲੋ ਉਹ ਸਾਰੇ ਜਾਣਦੇ ਆ ਪੰਜਾਬੀ ਜੀ ਆਪਾਂ ਕਿਸੇ ਸਿੱਧਾ ਨਾ ਕੱਢ ਲੈਣਾ ਪੰਜਾਬੀ ਸਮਝਦੇ ਇਹ ਬੱਤੀਆਂ ਬੁੱਤੀਆਂ ਵਾਲੇ 20 ਤੁਰੇ ਫਿਰਦੇ ਆ ਜੀ ਇੱਥੇ ਜਿਹੜੇ ਖੁੰਝੇ ਲਾ ਦਿੱਤੇ ਗਏ ਆ ਜੀ ਤੁਸੀਂ ਗੱਲ ਕਰ ਰਹੇ ਸੀਗੇ ਜਿਹੜੀ 1990 92 ਦੀ ਤੁਸੀਂ ਗੱਲ ਕਰ ਰਹੇ ਸੀ ਉਹਦੇ ਬਾਰੇ ਜੀ ਕੰਟੀਨਿਊ ਕੋਟਾਰੇ ਇਹ ਤਾਂ ਹੁੰਦਾ ਵੀ ਜਦੋਂ ਕਿਸੇ ਵੀ ਕੌਮ ਨੂੰ ਖਤਮ ਕਰਨਾ ਨਾ ਅੱਜ ਤੱਕ ਰਾਜਨੀਤੀ ਲੋਕਾਂ ਨੇ ਰਾਜਨੀਤਿਕਾਂ ਨੇ ਕਲਟੀਕਲਾਂ ਨੇ ਇਹ ਅਪਣਾਇਆ ਵੀ ਉਹਨਾਂ ਦੀ ਭਾਸ਼ਾ ਨੂੰ ਉਹਨਾਂ ਦੇ ਕਲਚਰ ਨੂੰ ਖਤਮ ਕਰ ਦਿਓ ਉਹਨਾਂ ਦੀ ਐਜੂਕੇਸ਼ਨ ਨੂੰ ਖਤਮ ਕਰ ਦਿਓ ਉਹਨਾਂ ਦਾ ਜਦੋਂ ਇਤਿਹਾਸ ਖਤਮ ਹੋ ਜਵੇ ਉਹਨਾਂ ਦਾ ਕਲਚਰ ਖਤਮ ਹੋ ਜਵੇ ਉਹਨਾਂ ਦਾ ਵਿਰਸਾ ਪ੍ਰਾਤ ਉਹਨਾਂ ਤੋਂ ਖੋ ਲਿਆ ਜਾਵੇ ਤੇ ਉਹ ਕੌਮਾਂ ਦੁਨੀਆ ਦੇ ਵਿੱਚ ਨਹੀਂ ਬਚ ਸਕਦੀਆਂ ਬਹੁਤਾਚਰ ਪਰ ਇਹਨ ਭੋਲ ਇਹ ਅਨਜਾਨ ਇਹ ਨਹੀਂ ਜਾਣਦੇ ਕਿ ਖਾਲਸਾ ਕਾਲ ਪੁਰਖੀ ਫੌਜ ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੋੜ ਇਹ ਜਿਹੜਾ ਪੰਥ ਆ ਨਾ ਇਹ ਹਰਪਾਲ ਭਾਜੀ ਇਹਨਾਂ ਦੇ ਮਾਰਨ ਦਾ ਨਹੀਂ ਮੈਂ ਦੱਸ ਚੁੱਕਾ ਵੀ ਦੁਨੀਆ ਦੇ 200 ਤੋਂ ਉੱਪਰ ਮੁਲਕ ਆ ਜਿਨ੍ਹਾਂ ਵਿੱਚੋਂ ਲਗਭਗ 140-45 ਮੁਲਕਾਂ ਵਿੱਚ ਸਿੱਖ ਬਸਦੇ ਆ 7000 ਪਿਸ਼ਾਮਾਂ ਚੋਂ 10ਵੇਂ ਨੰਬਰ ਤੇ ਪੰਜਾਬੀ ਮਾਂ ਬੋਲੀ ਆ ਜੀ ਮਾਣ ਵਾਲੀ ਗੱਲ ਆ ਜੀ ਤੁਸੀਂ ਪੰਜਾਬੀ ਲੋਕ ਲਈ ਸਮਾਂ ਚੈਨਲ ਹੀ ਸਮਾਂ ਕੱਢੇ ਧੰਨਵਾਦ ਤੁਹਾਡਾ ਮੈਨੂੰ ਬਹੁਤ ਵਧੀਆ ਲੱਗਾ ਜੀ ਮੈਂ ਆਪਣੇ ਪੰਜਾਬੀ ਲੋਕ ਚੈਨਲ ਨੂੰ ਜਿੰਨੇ ਵੀ ਸੁਣਨ ਵਾਲੇ ਦਰਸ਼ਕ ਉਹਨਾਂ ਨੂੰ ਤੇ ਵੀਰ ਹਰਪਾਲ ਸਿੰਘ ਜੀ ਆਪ ਜੀ ਤੇ ਆਪ ਜੀ ਦੀ ਸੁੰਮ ਟੀਮ ਨੂੰ ਅਰਸ਼ਤਕਾਰ ਸਹਿਤ ਪੌਚੋਤਰੀ ਖਿਮਾਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ